ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆਂ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ, ਤੇ ਜਿੱਥੇ ਕਿ ਅੱਜ ਰੌਣਕਾਂ ਲੱਗੀਆਂ ਹੋਈਆਂ ਤੇ ਅੱਜ ਪਹਿਲਾ ਦਿਨ ਹੈ ਘੋੜਿਆਂ ਦਾ ਤੇ ਘੋੜਿਆਂ ਦਾ ਮੇਲਾ ਲੱਗਿਆ ਹੋਇਆ। ਤੇ ਆਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਮੌੜ ਮੰਡੀ ਤੋਂ ਆ ਰਹੀ ਹੈ ਤੇ ਇੱਧਰ ਆ ਗਿਆ ਤਲਵੰਡੀ ਸਾਬੋ, ਜਿਹੜਾ ਕਿ ਸਾਰਾ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ ਰਵਿਦਾਸ ਚੌਂਕ। ਤੇ ਆਜੋ ਆਪਾਂ ਮੇਲੇ ਦੇ ਅੰਦਰ ਚੱਲਦੇ ਆਂ ਤੇ ਦਿਖਾਉਂਦੇ ਆਂ ਤੁਹਾਨੂੰ ਕਿਸ ਪ੍ਰਕਾਰ ਦੇ ਘੋੜੇ ਆਏ ਤੇ ਕਿਹੜੀ ਕਿਹੜੀ ਨਸਲ ਦੇ ਘੋੜੇ ਆਏ ਆ ਤੇ ਕਿੰਨਾ ਕੁ ਇਕੱਠ ਹੈ। ਬਾਕੀ ਅੱਜ ਪਹਿਲਾ ਦਿਨ ਹੈ ਤੇ ਆ ਕੇ ਤੁਸੀਂ ਰੌਣਕਾਂ ਵਧਾਓ ਤੇ ਮੇਲੇ ਦਾ ਆਨੰਦ ਮਾਣੋ। ਆਜੋ ਫਿਰ ਆਪਾਂ ਚੱਲਦੇ ਆਂ ਅੰਦਰ। ਪਹਿਲਾਂ ਤੁਹਾਨੂੰ ਦਿਖਾਉਣਾ ਜੀ, ਆਹ ਦੇਖੋ ਦੁਕਾਨ ਲੱਗੀ ਪਈ ਹੈ ਤੇ ਬਾਈਆਂ ਨੇ ਪੂਰਾ ਵਧੀਆ ਪ੍ਰਬੰਧ ਕਰ ਰੱਖਿਆ। ਲਓ ਵੀ ਦੋਸਤੋ, ਮੇਲਾ ਭਰਨਾ ਸ਼ੁਰੂ ਹੋ ਚੁੱਕਿਆ, ਅੱਜ ਪਹਿਲਾ ਦਿਨ ਹੈ। ਤੇ ਦੇਖੋ ਬਾਕੀ ਆਹ ਗੱਡੀਆਂ ਆ ਚੁੱਕੀਆਂ ਤੇ ਆਹ ਦੇਖੋ ਚਾਰ ਚੁਫੇਰੇ ਜਿੱਥੇ ਘੋੜੇ ਖੜਾਉਣ ਦੀ ਜਗ੍ਹਾ ਦਾ ਪੂਰਾ ਵਧੀਆ ਪ੍ਰਬੰਧ ਹੈ, ਚਾਹ ਪਾਣੀ ਦਾ ਵੀ ਪੂਰਾ ਵਧੀਆ ਪ੍ਰਬੰਧ ਹੈ। ਤੇ ਸਾਹਮਣੇ ਚੈੱਕ ਕਰੋ ਬਾਈ, ਉਹ ਉੱਥੋਂ ਤੱਕ ਹੈ ਪੂਰਾ ਦੂਰ ਤੱਕ। ਆਪਾਂ ਬਾਈ ਨਾਲ ਗੱਲ ਕਰਦੇ ਆਂ, ਆਜੋ ਫਿਰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਮੇਰਾ ਨਾਮ ਰੋਸ਼ਨ ਲਾਲ ਤੇ ਕੋਟ ਬਖਤੂ ਪਿੰਡ ਹੈ ਮੇਰਾ ਨਜ਼ਦੀਕ। ਅਸੀਂ ਦਮਦਮਾ ਸਾਹਿਬ ਗੁਰੂ ਦੀ ਕਾਸ਼ੀ ਤਲਵੰਡੀ ਸਾਬੋ ਵਿਖੇ ਖੜੇ ਹਾਂ ਜੀ।
ਠੀਕ ਹੈ ਜੀ।
ਅੱਜ ਘੋੜੀਆਂ ਦਾ ਮੇਲਾ ਸ਼ੁਰੂ ਹੋਇਆ 27 ਤਰੀਕ ਤੋਂ ਲੈ ਕੇ ਤੇ 4 ਤਰੀਕ ਤੱਕ। ਇੱਥੇ ਘੋੜਾ ਪਾਲਕਾਂ ਵੱਲੋਂ ਹਰ ਸਾਲ ਬਹੁਤ ਵਧੀਆ ਦੰਗਲ ਤੇ ਬਹੁਤ ਵਧੀਆ ਮੇਲਾ ਕਰਵਾਇਆ ਜਾਂਦਾ ਜੀ। ਘੋੜਿਆਂ ਦੀਆਂ ਦੌੜਾਂ ਵੀ, ਘੋੜਿਆਂ ਦੀ ਪ੍ਰਦਰਸ਼ਨੀ ਵੀ, ਘੋੜਿਆਂ ਦੇ ਨਾਲ ਹੋਰ ਜਾਨਵਰ, ਪਾਲਤੂ ਜਾਨਵਰ, ਕੁੱਤੇ, ਕੁੱਕੜ, ਬਟੇਰ ਤੇ ਹੋਰ ਬੜੇ ਜਾਨਵਰ ਹੈ ਜਿਹੜੇ ਅਸੀਂ ਮਤਲਬ ਕਿ ਦੇਖਣ ਨੂੰ ਮਿਲਦੇ ਆ, ਸਾਨੂੰ ਦਰਸ਼ਨ ਕਰਨ ਨੂੰ ਮਿਲਦੇ ਆ, ਅਜੀਬ ਜਿਹੇ ਜਾਨਵਰ ਦੇਖਣ ਨੂੰ ਮਿਲਦੇ ਆ। ਅੱਜ ਪਹਿਲਾ ਦਿਨ ਹੋਣ ਕਰਕੇ ਨਾ ਵੀਰ ਜੀ ਗਰਾਊਂਡ ਦੇ ਵਿੱਚ ਤਿਆਰੀਆਂ, ਐਤਕੀ ਨਾ ਜਗ੍ਹਾ ਬਦਲੀ ਹੋਈ ਹੈ। ਪਹਿਲਾਂ ਟਰੈਕਟਰ ਮੰਡੀ ਜਿੱਥੇ ਸੀ ਨਾ ਜੀ, ਸਰਦੂਲਗੜ੍ਹ ਰੋਡ ਤੇ, ਉੱਥੇ ਹੁੰਦਾ ਸੀ ਇਹ ਮੇਲਾ। ਐਤਕੀ ਇਹ ਬਦਲਿਆ ਹੋਇਆ ਹੈ। ਐਤਕੀ ਇਹ ਵੀਰ ਜੀ ਮੇਨ ਚੌਂਕ ਤੋਂ ਬਠਿੰਡਾ ਰੋਡ ਦੇ ਉੱਤੇ ਹੈ ਖੱਬੇ ਹੱਥ। ਜਦੋਂ ਮੇਨ ਚੌਂਕ ਚੋਂ ਆਉਂਦੇ ਆ ਤੇ ਬਠਿੰਡਾ, ਹਾਂ, ਖੱਬੇ ਜਿਹੜਾ ਮੇਲਾ ਆਯੋਜਨ ਕੀਤਾ ਗਿਆ ਹੈ। ਪਹਿਲਾ ਦਿਨ ਹੋਣ ਕਰਕੇ ਦੇਖੋ ਗਰਾਊਂਡ ਵੀ ਲੱਗ ਰਿਹਾ ਹੈ, ਤੰਬੂ ਵੀ ਲੱਗ ਰਹੇ ਨੇ, ਘੋੜੀ ਪਾਲਕ ਵੀ ਥੋੜੇ ਟਾਈਮ ਤੱਕ ਨੇੜੇ ਪਹੁੰਚ ਚੁੱਕੇ ਆ, ਉਹਨਾਂ ਦੇ ਫੋਨ ਆ ਗਏ ਤੇ ਉਹਨਾਂ ਦੇ ਤੰਬੂਆਂ ਦੀ ਤਿਆਰੀ ਸਾਰੇ ਹੋ ਰਹੀ ਹੈ। ਤੇ ਕਿੱਡੇ ਵਧੀਆ ਤੰਬੂ, ਤੇ ਦੇਖੀ ਜਾਇਓ ਅੱਜ ਸ਼ਾਮ ਤੱਕ ਤੇ ਬਹੁਤ ਵਧੀਆ ਮੇਲਾ ਭਰ ਜਾਣਾ ਬਾਈ ਜੀ। ਤੇ ਇਹ ਪੰਜਾਬ ਦਾ ਇੱਕ ਘੋੜੀਆਂ ਦੇ ਵੱਡਿਆਂ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਹੈ। ਜੇ ਅਸੀਂ ਗੱਲ ਕਰੀਏ ਨਾ ਮੁਕਤਸਰ ਸਾਹਿਬ ਦੀ ਮਾਘੀ ਦੇ ਮੇਲੇ ਤੋਂ ਬਾਅਦ, ਉਸ ਤੋਂ ਬਾਅਦ ਵੱਡਾ ਜਿਹੜਾ ਮੇਲਾ ਦੂਜੇ ਨੰਬਰ ਦਾ ਨਾ ਜੀ, ਤੇ ਇਹ ਸਾਡੇ ਤਲਵੰਡੀ ਸਾਬੋ ਵਿਖੇ ਲੱਗਦਾ ਹੈ। ਇੱਥੇ ਦੇ ਘੋੜਾ ਪਾਲਕਾਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਆਯੋਜਨ ਕੀਤਾ ਮੇਲੇ ਨੂੰ। ਮੈਂ ਹਰ ਸਾਲ ਮੇਲਾ ਦੇਖਣ ਆਉਣਾ ਹੁੰਦਾ ਜੀ, ਇੱਥੇ ਕਮੈਂਟਰੀ ਕਰਦਾ ਹੁੰਦਾ ਤੇ ਇਹਨਾਂ ਨੂੰ ਸ਼ੇਅਰ ਵਗੈਰਾ ਸੁਣਾ ਕੇ ਇਸ ਮੇਲੇ ਦੇ ਉੱਤੇ ਮੈਂ ਦਰਸ਼ਕਾਂ ਦਾ ਮਨੋਰੰਜਨ ਕਰਦਾ ਹੁੰਦਾ ਜੀ।
ਹਾਂਜੀ ਬਾਈ ਜੀ, ਇਸ ਮੀਡੀਆ ਦੇ ਜ਼ਰੀਏ ਪਹਿਲਾਂ ਧੰਨਵਾਦ ਇਹਨਾਂ ਦਾ, ਚੈਨਲ ਵਾਲਿਆਂ ਦਾ। ਇਸ ਦੇ ਜ਼ਰੀਏ ਮੈਂ ਸਾਰੇ ਘੋੜਾ ਪਾਲਕਾਂ, ਦਰਸ਼ਕਾਂ ਵੀਰਾਂ ਨੂੰ, ਆਸ-ਪਾਸ ਦੇ ਪਿੰਡਾਂ ਤੇ ਪੰਜਾਬੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆ ਕੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ, ਵਿਹਲੀ ਰੁੱਤ ਹੈਗੀ ਤੇ ਮੌਸਮ ਵੀ ਠੀਕ ਹੈ, ਅੱਜ ਤਾਂ ਥੋੜਾ ਜਿਹਾ ਠੰਡਾ ਹੈ, ਪਰ ਇਹਨਾਂ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਨਾ ਮੌਸਮ ਵੀ ਠੀਕ ਦੱਸਿਆ ਵਿਭਾਗ ਦੁਆਰਾ, ਤੇ ਤੁਸੀਂ ਜ਼ਰੂਰ ਆਪਣੇ ਕੰਮਾਂ 'ਚੋਂ ਟਾਈਮ ਕੱਢ ਕੇ ਨਾ, ਜੇ ਕੋਈ ਪਾਲਤੂ ਜਾਨਵਰ ਹੈ, ਕੋਈ ਕੁੱਤਾ ਬਿੱਲੀ ਤਾਂ ਉਹ ਵੀ ਲੈ ਕੇ ਆਓ ਜੀ, ਕੋਈ ਮੁਰਗਾ, ਕੋਈ ਚੰਗਾ ਸੋਹਣਾ ਜਾਨਵਰ ਹੈ, ਤੇ ਨਹੀਂ ਤੁਸੀਂ ਦੇਖਣ ਵਾਸਤੇ ਜ਼ਰੂਰ ਆਓ ਜੀ ਇੱਥੇ। ਤੇ ਇਸ ਮੇਲੇ ਦੇ ਸੰਬੰਧ ਦੇ ਵਿੱਚ ਮੈਂ ਜਿੰਨਾ ਇੱਥੇ ਲੋਕਾਂ ਦਾ ਮਨੋਰੰਜਨ ਕਰਾਉਣਾ ਹੁੰਦਾ ਆਏ ਸਾਲ ਜੀ ਸ਼ੇਅਰ ਵਗੈਰਾ ਬੋਲ ਕੇ, ਤੇ ਮੈਂ ਵੀ ਤੁਹਾਨੂੰ ਇੱਕ ਸ਼ੇਅਰ ਬੋਲ ਕੇ ਤੁਹਾਡਾ ਮਨੋਰੰਜਨ ਕਰਵਾਉਣਾ ਜੀ।
ਬੋਲੋ।
ਕਿ ਖਾਤਰ ਸੱਚ ਤੇ ਹੱਕ ਲਈ ਖੜਨ ਜਿਹੜੇ, ਤੇ ਉਹ ਤਾਂ ਸੱਚੇ ਹੀ ਮਰਦ ਦਲੇਰ ਹੁੰਦੇ, ਤੇ ਪੀ ਕੇ ਮੁਫਤ ਦੀ ਘਰੇ ਖਰੂਦ ਪਾਉਂਦੇ, ਓਏ ਉਹ ਤਾਂ ਮਿੱਤਰੋ ਮਿੱਟੀ ਦੇ ਹੀ ਸ਼ੇਰ ਹੁੰਦੇ। ਕਿਹੜਾ ਪੁੱਛਦਾ ਓਏ ਕਾਵਾਂ ਤੇ ਕੁੱਤਿਆਂ ਨੂੰ, ਤੇ ਬੰਦ ਪਿੰਜਰੇ ਵਿੱਚ ਤਾਂ ਹੀ ਸ਼ੇਰ ਹੁੰਦੇ। ਕੀ ਵੇਖਣਾ ਭੇਡਾਂ ਤੇ ਬੱਕਰੀਆਂ ਦਾ, ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਤੇ ਮੱਖਣ ਬਰਾੜਾ ਜੇ ਖਾਣ ਨੂੰ ਮਿਲੇ ਮੁਰਗਾ, ਤੇ ਕਿੱਥੇ ਫਿਰ ਮੂੰਗੀ ਦੀ ਦਾਲ ਨਾਲ ਹੱਥ ਲਬੇੜ ਹੁੰਦੇ। ਤੇ ਮੱਖਣ ਬਰਾੜਾ ਜੇ ਬੱਕਰੇ ਦਾ ਮੀਟ ਹੋਵੇ, ਤੇ ਕਿੱਥੇ ਫਿਰ ਰਾਇਤੇ ਨਾਲ ਹੱਥ ਲਬੇੜ ਹੁੰਦੇ।
ਸਹੀ ਗੱਲ ਹੈ, ਬਹੁਤ ਸੋਹਣਾ ਲਿਖਿਆ।
ਕਿ ਫਿਰੇ ਥਾਪੀਆਂ ਪੱਟਾਂ ਦੇ ਉੱਤੇ ਮਾਰਦਾ, ਤੇ ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਜਿੱਦਣ ਟੱਕਰ ਗਿਆ ਭੈੜੇ ਪਰਿਵਾਰ ਦਾ, ਤੇ ਕਿਤੇ ਵੀ ਨਹੀਂ ਜੀ ਲੱਗਦਾ। ਓਏ ਘੋੜੀ ਘੋੜੀਆਂ 'ਚ ਦੇਖ ਲਈਂ ਭਜਾ ਕੇ, ਤੇ ਘਰੇ ਪਤਾ ਕੀ ਲੱਗਦਾ। ਬਾਈ ਜੀ, ਘੋੜੀਆਂ ਦੇ ਮੇਲੇ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਖੜੇ ਹਾਂ ਤਲਵੰਡੀ ਸਾਬੋ ਦੇ ਰਾਮਾ ਰੋਡ ਤੇ ਉੱਤੇ, ਖੱਬੇ ਹੱਥ ਪੈਟਰੋਲ ਪੰਪ ਹੈ ਜੀ ਇੱਥੇ ਇੰਡੀਅਨ ਆਇਲ ਦਾ, ਉੱਥੇ ਇਹ ਰਾਮਾ ਸਾਈਡ ਦੇ ਉੱਤੇ ਮੇਲੇ ਦਾ ਆਯੋਜਿਤ ਕੀਤਾ ਗਿਆ। ਆਯੋਜਨ ਐਤਕੀ ਬਹੁਤ ਵਧੀਆ ਜਗ੍ਹਾ ਸਿਲੈਕਟ ਕੀਤੀ ਗਈ ਹੈ। ਪਹਿਲਾਂ ਇਹ ਜਗ੍ਹਾ ਟਰੈਕਟਰਾਂ ਵਾਲੀ ਮੰਡੀ ਜਿੱਥੇ ਸਰਦੂਲਗੜ੍ਹ ਰੋਡ ਦੇ ਉੱਤੇ ਹੁੰਦਾ ਸੀਗਾ, ਐਤਕੀ ਇੱਥੇ ਆਯੋਜਨ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਅੱਜ ਪਹਿਲਾ ਦਿਨ ਹੈ ਤੇ ਘੋੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਦੇਖੋ ਬਾਈ ਜੀ, ਕਿੱਡੇ ਕਿੱਡੇ ਸੋਹਣੇ ਜਾਨਵਰ ਲੈ ਕੇ ਆਏ ਨੇ, ਬਰੱਸ਼ ਮਾਰੀ ਜਾਂਦੇ ਆ ਪੂਛਾਂ ਤੇ ਧੌਣਾਂ ਤੇ, ਤੇ ਕਿਵੇਂ ਕਿੱਲੀਆਂ ਗੜ ਗੜ ਕੇ ਦੇਖੋ ਤੁਸੀਂ ਲਾ ਕੇ ਗਾਨੀਆਂ ਹਾਰ ਸ਼ਿੰਗਾਰ ਤੇ ਕਿੱਡਾ ਸੋਹਣੇ ਇਹਨਾਂ ਨੇ ਜਾਨਵਰ ਪਾਲੇ ਆ ਤੇ ਕਿਹੋ ਜਿਹੇ ਛੋਲੇ ਤੇ ਬਦਾਮ, ਪਤਾ ਨਹੀਂ ਕੀ ਕੁਝ ਖਵਾਇਆ ਹੋਊਗਾ ਮੇਰੇ ਵੀਰਾਂ ਨੇ। ਬਹੁਤ ਬਹੁਤ ਸਵਾਗਤ ਬਾਈ ਜੀ ਤੁਹਾਡਾ, ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਤੇ ਤੁਹਾਡੇ ਜਾਨਵਰਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਵਾਹਿਗੁਰੂ। ਸੋ ਮੈਂ ਇੱਕ ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ ਇੱਕ ਗੱਲ ਸੁਣਾਉਣਾ ਤੁਹਾਨੂੰ, ਅਗਲੀ ਗੱਲ ਘੋੜਿਆਂ ਦੀ ਫੇਰ ਕਰਾਂਗੇ। ਕਿ ਕੋਇਲ ਕੂਕਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ, ਤੇ ਡੁੱਲ ਡੁੱਲ ਪੈਂਦਾ ਓਏ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ।
ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਹਿੰਦਾ ਤੂੰਬੇ ਜੱਗਾਂ ਨਾਲ ਸੀ ਭਰ ਗਿਆ ਦੇਗਾ ਪਿੱਤਲ ਦਾ, ਤੇ ਮੁੱਲ ਦੇ ਦੁੱਧਾਂ ਵਿੱਚੋਂ ਫਿਰ ਕਿਹੜਾ ਖੋਆ ਨਿਕਲਦਾ। ਤੇ ਖਾ ਕੇ ਦੇਖੀਂ ਮਿੱਤਰਾ ਓਏ ਦਿਸ ਜੂ ਫਰਕ ਸਵਾਦਾਂ ਚੋਂ, ਤੇ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਹਿੰਦਾ ਮੰਜੇ ਬਿਸਤਰੇ ਲਿਖਦਾ ਤੇ ਕੋਈ ਸਬਜ਼ੀ ਕੱਟ ਰਿਹਾ, ਤੇ ਮੰਜਿਆਂ ਉੱਤੇ ਬੈਠ ਸ਼ਰੀਕਾ ਲੱਡੂ ਵੱਟ ਰਿਹਾ, ਤੇ ਇੱਕ ਕਹਿੰਦਾ ਜਾ ਫੜ ਲਿਆ ਕੈਨੀ ਖੜ੍ਹੇ ਕਮਾਦਾਂ ਚੋਂ, ਓਏ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਹਿੰਦਾ ਰੰਗ ਬਰੰਗੀ ਚਾਨਣੀ ਲੱਗੀ ਓਏ ਸਾਰੇ ਵਿਹੜੇ ਤੇ, ਤੇ ਤਵਿਆਂ ਵਾਲਾ ਸਪੀਕਰ ਵੱਜਦਾ ਦੇਖ ਬਨੇਰੇ ਤੇ, ਤੇ ਯਮਲੇ ਜੱਟ ਦੀ ਤੁੰਬੀ ਵੱਖਰੀ ਵੱਜਦੀ ਆ ਸਾਜ਼ਾਂ ਚੋਂ, ਤੇ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਹਿੰਦਾ ਦੋਨੇ ਪ੍ਰਾਹੁਣੇ ਦੇਖ ਕੇ ਭਾਅ ਦੀ ਬਣ ਗਈ ਕੁੱਕੜ ਦੇ, ਤੇ ਦਿਨ ਢਲ ਗਿਆ ਤੇ ਦੇਖੀਂ ਫਿਰ ਥਾਪੇ ਲੱਗਦੇ ਫੁੱਫੜ ਦੇ। ਚਕਲੇ ਪੱਲੀਆਂ ਤੇ ਚਿਮਟੇ ਓਏ ਮੰਗੇ ਆਉਣ ਲਿਹਾਜ਼ਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਹਿੰਦਾ ਲਾਗਣ ਢਾਲਦੀ ਤੇਲ ਵੇਖ ਲੈ ਨਾਨਕੇ ਆਏ ਤੋਂ, ਤੇ ਭੰਡ ਵੀ ਵੇਲਾਂ ਮੰਗੀ ਜਾਂਦੇ ਆ ਵੱਡੇ ਤਾਏ ਤੋਂ। ਸੁਹਾਗ ਘੋੜੀਆਂ ਫਰਕ ਦਿਸੂਗਾ ਓਏ ਬਰੀਆਂ ਤੇ ਦਾਜਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਬਾਈ ਜੀ, ਦਰਸ਼ਕ ਆਉਣੇ ਇਕੱਠੇ ਹੋ ਗਏ, ਘੋੜੀ ਪਾਲਕ ਵੀ ਆਪਣੇ ਜਾਨਵਰ ਲਿਆਉਣ ਲੱਗੇ ਨੇ। ਸੋ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਤੇ 4 ਫਰਵਰੀ ਤੱਕ ਆਪਾਂ ਇੱਥੇ ਸਾਰੇ ਮੇਲੇ ਦਾ ਆਨੰਦ ਮਾਣਾਂਗੇ। ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਓ ਬਾਈ ਜੀ, ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਜੀ।